ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਫੂਲ ਨੇੜੇ ਰਾਮਪੁਰੇ ਦੇ ਰਹਿ ਜਾਂਦਾ ਹੈ, ਜ਼ਿਲ੍ਹਾ ਬਠਿੰਡਾ। ਬਠਿੰਡੇ ਦੀ ਹੁਣ ਇਹ ਸਬ ਤਹਿਸੀਲ ਆ ਫੂਲ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਇਹ ਮੇਰੀ ਦੂਜੀ ਵੀਡੀਓ ਹੈ। ਪਹਿਲਾਂ ਇੱਕ ਵੀਡੀਓ ਬਣਾਈ ਸੀ ਤੇ ਬਹੁਤੇ ਵੀਰਾਂ ਦੇ ਉਹ ਧਿਆਨ ਚ ਆਊਗੀ ਵੀ ਇੱਕ ਮੱਝ ਬੜੀ ਜ਼ਬਰਦਸਤ ਮੱਝ ਸੀ ਜਿਹਦਾ ਛੋਟਾ ਜਿਹਾ ਸਿੰਗ ਤੇ ਸੋਹਣਾ ਥਣ ਹਵਾਨਾ, ਚੰਗੀ ਕੀਮਤ ਉੱਤੇ ਬਾਈ ਨੇ ਸੇਲ ਕੀਤੀ ਸੀ ਤੇ ਉਹਦੀਆਂ ਵੀਡੀਓ ਵੀ ਉਦੋਂ ਬਾਅਦ ਚ ਬਣੀਆਂ ਸੀ, ਕਿਉਂਕਿ ਉਹ ਮੌੜ ਮੰਡੀ ਦੇ ਵਿੱਚੋਂ ਬਾਈ ਜੀ ਹੋਰੀ ਹੈ, ਮਾਟਾ ਪ੍ਰਧਾਨ ਉਹਨਾਂ ਨੂੰ ਕਹਿ ਦਿੰਦੇ ਆ, ਉਹਨਾਂ ਨੇ ਉਹ ਝੋਟੀ ਉਹ ਮੱਝ ਖਰੀਦੀ ਸੀ। ਉਸੇ ਘਰ ਦੇ ਵਿੱਚੋਂ ਅੱਜ ਦੂਜੀ ਵੀਡੀਓ ਹੈ। ਇਹਦੇ 'ਚ ਇੱਕ ਹੋਰ ਮੱਝ ਬਾਈ ਨੇ ਵਿਕਾਊ ਕੀਤੀ ਹੈ। ਸਾਹਮਣੇ ਤੁਸੀਂ ਇਸ ਝੋਟੀ ਨੂੰ, ਇਸ ਮੱਝ ਨੂੰ ਦੇਖ ਰਹੇ ਹੋ। ਇਹਦੇ ਬਾਰੇ ਆਪਾਂ ਜਾਣਕਾਰੀ ਲਵਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਚੰਗੀ ਲੱਗੂਗੀ ਤਾਂ ਤਸੱਲੀ ਕਰਨ ਦਾ ਹੱਕ ਹੈ, ਤੁਸੀਂ ਜ਼ਰੂਰ ਆ ਕੇ ਦੇਖਿਓ, ਆਪਦੀ ਸਮਝ ਨਾਲ ਖਰੀਦਿਓ। ਨੰਬਰ ਸਕਰੀਨ ਉੱਤੇ ਚੱਲੂਗਾ। ਆਓ ਮਿਲੀਏ ਬਾਈ ਨੂੰ ਤੇ ਕਰਦੇ ਹਾਂ ਗੱਲਾਂ ਬਾਤਾਂ ਇਹਨਾਂ ਪਸ਼ੂਆਂ ਸੰਬੰਧੀ ਤੇ ਖਾਸ ਕਰਕੇ ਇਸ ਝੋਟੀ ਬਾਰੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਆਪਣਾ ਦੱਸ ਦਿਓ।
ਸਿਮਰਨਜੀਤ ਹੈ ਜੀ।
ਸਿਮਰਨਜੀਤ ਬਾਈ, ਆਪਾਂ ਪਹਿਲੀ ਵੀਡੀਓ ਬਣਾਈ ਸੀਗੀ ਇੱਕ ਬਹੁਤ ਚੰਗੀ ਮੱਝ ਦੀ, ਉਹ ਕਦੋਂ ਬਣਾਈ ਸੀ ਧਿਆਨ ਚ ਹੈ ਕੁਛ?
ਉਹ ਆਪਾਂ 11 ਫਰਵਰੀ ਨੂੰ ਵੀਡੀਓ ਪਾਈ ਸੀ ਜੀ।
ਠੀਕ ਹੈ।
13 ਫਰਵਰੀ ਨੂੰ ਮੱਝ ਵੀ ਲੈ ਗਏ ਸੀ ਆਪਣੀ, 12 ਨੂੰ ਵੇਚ ਗਈ ਸੀ ਉਹ।
ਠੀਕ ਹੈ, ਇਹ ਉਹ ਕੀ ਰੇਟ 'ਚ ਸੇਲ ਹੋ?
ਉਹ 5.25 ਲੱਖ ਚ ਸੇਲ ਹੋਈ ਸੀ।
5,25,000।
ਹਾਂਜੀ।
ਠੀਕ ਹੈ। ਅੱਛਾ, ਅੱਜ ਫੇਰ ਇੱਕ ਮੱਝ ਵੇਚਣ ਲੱਗੇ ਹੋ, ਇਹ ਖਰੀਦੀ ਹੋਈ ਹੈ ਜਾਂ ਘਰ ਦੀ ਹੈ?
ਨਹੀਂ, ਇਹ ਆਪਣੀ ਘਰ ਦੀ ਝੋਟੀ ਹੈ ਜੀ ਜਮਾ। ਇਹ ਪਿਛਲੇ ਸਾਲ ਦੋ ਦੰਦ ਪਹਿਲਣ ਸੂਈ ਸੀ, ਹੁਣ ਚਾਰ ਦੰਦ ਦਾ ਰੀਜਨਲ, ਇਹ ਦੂਜੇ ਸੂਏ 14 70 10 ਬੁੱਲ ਤੋਂ ਗੱਭਣ ਹੈ ਜੀ ਇਹ।
ਹਾਂ, ਠੀਕ ਹੈ।
ਹਾਂਜੀ।
ਪਹਿਲੇ ਸੂਏ ਦੁੱਧ ਕਿੰਨਾ ਦੀ?
ਪਹਿਲੇ ਸੂਏ ਨੇ 13 ਲੀਟਰ ਦੁੱਧ ਦਿੱਤਾ ਜੀ।
ਠੀਕ ਹੈ, ਐਤਕੀ ਦੂਜਾ ਸੂਆ।
ਐਤਕੀ ਦੂਜਾ ਸੂਆ।
ਅੱਛਾ, ਇੱਕ ਗੱਲ ਹੋਰ ਦੱਸੀ ਵੀ ਪਸ਼ੂ ਪਹਿਲਾਂ ਵੀ ਇੱਕ ਮੱਝ ਵੇਚਤੀ, ਹੁਣ ਫੇਰ ਇੱਕ ਇਹ ਵਿਕਾਊ ਕਰਤੀ ਹੈ, ਘਟਾਉਣ ਦਾ ਇਰਾਦਾ ਪਸ਼ੂ?
ਘਟਾਉਣ ਨਹੀਂ ਜੀ, ਬਾਹਰਲਾ ਬਰਾਂਡਾ ਵੀ ਪਸ਼ੂਆਂ ਨਾਲ ਭਰਿਆ ਪਿਆ, ਲੇਬਰ ਦੀ ਸਮੱਸਿਆ, ਬਾਕੀ ਅਸੀਂ ਆਪ ਖੇਤੀਬਾੜੀ ਆਪ ਕਰਦੇ ਹਾਂ ਜੀ।
ਅੱਛਾ, ਠੀਕ ਹੈ।
ਤੇ ਉਹ ਆਏ ਆ ਵੀ ਹੁਣ ਮਈਆਂ, ਇੱਕ ਉਹ ਮੀਣੀ ਮੱਝ ਤੇ ਆਪਣੀਆਂ ਆਹ ਦੂਜੀ ਮੱਝ ਤੇ ਦੋ ਥਣੀ ਮੱਝ ਜਿਹੜੀਆਂ ਮੇਲੇ ਤੇ ਗਈਆਂ ਸੀ, ਇਹ ਮੱਝਾਂ ਨੇ ਵੀ ਮੂਹਰੇ 3 ਮਹੀਨੇ ਨੂੰ ਦੁਬਾਰੇ ਸੂ ਪੈਣਾ, ਉਹ ਫਿਰ ਮੱਖ ਮੱਛਰ ਦੇ ਵਿੱਚ ਸਾਂਭ ਸੰਭਾਲ ਦਾ ਔਖਾ ਹੋ ਜਾਂਦਾ ਜੀ।
ਅੱਛਾ, ਠੀਕ ਹੈ, ਸਹੀ ਹੈ। ਸੋ ਦੋਸਤੋ ਦੇਖੋ, ਇੱਕ ਤਾਂ ਇਹ ਮੀਣੀ ਮੱਝ, ਇੱਕ ਇੱਧਰ ਘੋਨੀ ਮੱਝ ਤੇ ਇੱਕ ਦੋ ਥਣੀ ਬਾਹਰ ਖੜੀ ਹੈ।
ਹਾਂਜੀ।
ਦੋ ਥਣੀ ਤੇ ਮੀਣੀ ਮੇਰੇ ਖਿਆਲ ਚ ਗਈਆਂ ਸੀ ਮੇਲੇ ਤੇ ਬਾਈ।
ਇਹ ਮੇਲੇ ਤੇ ਗਈਆਂ ਸੀ ਧਨੌਲੇ BFA ਤੇ ਜੀ।
ਠੀਕ ਹੈ।
ਹਾਂਜੀ।
ਤੋ ਉੱਥੋਂ ਇਹ ਨਾਲੋਂ ਮੱਝਾਂ ਖੁੱਲ੍ਹ ਗਈਆਂ ਸੀ ਉਦੋਂ ਬਾਅਦ 'ਚ, ਕਿਉਂਕਿ ਬਾਈ ਦੇ ਘਰੇਲੂ ਪਸ਼ੂ ਹੈ ਤੇ ਉੱਥੇ ਡਰ ਗਈਆਂ, ਫਿਰ ਬਾਈ ਨੂੰ ਵਾਪਸ ਆਉਣਾ ਪਿਆ। ਅੱਜ ਇਹ ਝੋਟੀ ਬਾਈ ਨੇ ਵਿਕਾਊ ਕੀਤੀ ਹੈ। ਇਹ ਬਾਈ ਇੱਕੋ ਰਵੇ ਚੋਂ ਤੁਰੀਆਂ ਆਉਂਦੀਆਂ ਜਾਂ ਅਲੱਗ-ਅਲੱਗ ਮੱਝਾਂ ਨੇ?
ਇਹ ਆਪਣੇ ਕੋਲ ਘਰ ਦੀ ਮੱਝ ਸੀ ਜੀ, ਪਿਛਲੇ ਸਾਲ ਪਿੰਦੀ ਸਿੱਧੂ ਦੇ ਚੈਨਲ ਤੇ ਇਹਦੀ ਮਾਂ ਦੀ ਵੀਡੀਓ ਪਈ ਸੀ, ਵਧੀਆ ਪੈਸਿਆਂ 'ਚ ਸੇਲ ਹੋਈ ਸੀ ਇਹਦੀ ਮਾਂ ਵੀ।
ਅੱਛਾ,
ਇੱਕ ਇਹਨਾਂ 'ਚ ਇਹ ਖਾਸੀਅਤ ਆ ਮੱਝਾਂ 'ਚ ਸਾਡੀਆਂ 'ਚ, ਇਹਦੀ ਮਾਂ ਵੀ ਇਦਾਂ ਹੀ ਸੀ ਵੀ ਜਦੋਂ ਇਹ ਸੂੰਦੀਆਂ ਜਮਾਂ ਮੌਕੇ ਤੇ ਉਦੋਂ ਫਿਕਸ ਹਵਾਨੇ ਹੀ ਭਰਦੀਆਂ, ਦੁੱਧ ਬਹੁਤ ਜ਼ਿਆਦਾ, ਪਰ ਹਵਾਨੇ ਦੀ ਬਾਹਲੀ ਉਹ ਨਹੀਂ ਦਿਖਾਉਂਦੀਆਂ ਬਣਾ ਕੇ, ਘੱਟ ਵਿਖਾਉਂਦੀਆਂ ਜੀ ਹਵਾਨਾ, ਦੁੱਧ ਚੰਗਾ ਵਧੀਆ ਜੀ।
ਵਿਖਾਉਂਦੀਆਂ ਘੱਟ ਹੈ, ਦੁੱਧ ਚੰਗਾ ਲਾ ਲੈਂਦੀ। ਠੀਕ ਹੈ। ਹੁਣ ਇਹਦੇ ਕਦੋਂ ਦਿਨ ਪੂਰੇ ਹੋਣਗੇ?
ਦਿਨ ਇਹਦੇ ਬਸ ਮੇਰੇ ਹਿਸਾਬ ਨਾਲ ਮੈਕਸਿਮਮ 10 ਮਹੀਨੇ ਤਾਂ ਕੱਲ੍ਹ ਨੂੰ ਹੀ ਪੂਰੇ ਆ ਜੀ।
ਠੀਕ ਹੈ, ਉੱਤੇ ਜਿਹੜੇ ਲਊਗੀ ਉਹ ਅਲੱਗ ਹੈ।
ਹਾਂਜੀ, ਉੱਤੇ ਜਿਹੜੇ ਲਊਗੀ ਉਹ ਵੱਖ ਹੈ ਜੀ।
ਕੀ ਰੇਟ ਰੱਖਦੇ ਹੋ ਇਹਦਾ ਬਾਈ?
ਰੇਟ ਇਹਦਾ ਫੋਨ ਤੇ ਕਰਾਂਗੇ ਵੀਰ।
ਤੋਰ ਕੇ ਆਪਾਂ ਸੋ ਦੋਸਤੋ, ਤੋਰ ਕੇ ਤੁਹਾਨੂੰ ਦਿਖਾਉਣੇ ਆ, ਰੇਟ ਇਹਦਾ ਫੋਨ ਤੇ ਰਹਿਣਾ।
ਹਾਂਜੀ, ਤੋਰ।
ਸੂਆ ਦੂਜਾ, ਦੰਦੋਂ ਹਜੇ ਬਾਈ ਦੱਸਦਾ ਚਾਰ ਦੰਦ ਹੈ। ਪਹਿਲਾ ਸੂਆ ਇਹ ਦੋ ਦੰਦ, ਸ਼ਾਇਦ ਦੋ ਦੰਦ ਸੂਈ ਸੀ ਪਹਿਲੇ।
ਦੋ ਦੰਦ ਪਹਿਲਾਂ, ਚਾਰ ਦੰਦ ਹੁਣ ਦੂਜਾ ਸੂਆ ਜੀ।
ਠੀਕ ਹੈ, ਸੋ ਦੋ ਦੰਦ ਦੀ ਸੂਈ ਸੀ ਉਦੋਂ, ਹਜੇ ਹੋਈ ਹੋਊ ਦੋ ਦੰਦ, ਤਾਂ ਹੀ ਇੰਨਾ ਚਿਰ ਇਹ ਹੁਣ ਚੌਗੀ ਤੇ ਖੜੀ ਹੈ। ਹਵਾਨਾ ਦੋਸਤੋ ਪੱਕੇ ਹਵਾਨੇ ਦੀ ਹੈ। ਵਿਖਾਵਾ ਵੈਸੇ ਫਿਰ ਵੀ ਠੀਕ ਹੈ, ਪਰ ਹਜੇ ਹੋ ਸਕਦਾ ਵੀ ਜਿਹੜੇ ਹਿਸਾਬ ਤੇ 10 ਦਿਨ ਬਾਕੀ ਆ, 10 ਦਿਨ ਲੈ ਜੇ। ਢਾਂਚਾ ਤੁਸੀਂ ਇਹਦਾ ਦੇਖ ਲਓ, ਪੂਛ ਇਹਦੀ ਜ਼ਿਆਦਾ ਚਿੱਟੀ ਆ, ਉਹ ਤੁਹਾਨੂੰ ਦਿਸਦੀ ਆ ਦੋਸਤੋ। ਸਿੰਗ ਇਹਦੇ ਕੁੰਡੇ ਆ, ਸੋਹਣੇ ਆ,
ਇੱਕ ਨਾ ਜੀ ਇਹਦੇ ਆਪਣੇ ਪਸ਼ੂ ਵੀ ਜੈਡ ਬਲੈਕ ਕਰਕੇ ਮਾੜਾ ਜਿਹਾ ਇਹਦੇ ਮੱਥੇ 'ਚ ਇੱਥੇ ਤਿਲਕ ਹੈ ਜੀ।
ਫੁੱਲ ਹੈਗਾ।
ਹਾਂ ਹੈਗਾ ਜੀ, ਉਹ ਵੈਸੇ ਸਜਾਵਟ ਦਾ ਕਰਕੇ ਬੱਚੇ ਉਹ ਲਾ ਦਿੰਦੇ ਸੀ ਵੀ ਮੱਝਾਂ ਸਾਰੀਆਂ ਇੱਕੋ ਜਿਹੀਆਂ ਸੋਹਣੀਆਂ ਲੱਗਦੀਆਂ।
ਅੱਛਾ, ਵੀ ਕਾਲੀਆਂ ਲੱਗਣ।
ਇਹ ਕਈ ਵਾਰੀ ਕੋਈ ਆ ਕੇ ਵੀਰ ਆਏ ਨਾ ਕਹੇ ਵੀ ਇਹਦੇ ਫੁੱਲ ਆ, ਇਹ ਹੈਗਾ ਜੀ ਫੁੱਲ ਇਹਦੇ ਮਾੜਾ ਜਿਹਾ।
ਠੀਕ, ਓਕੇ ਓਕੇ।
ਹਾਂਜੀ,
ਸੋ ਦੋਸਤੋ, ਮੱਥੇ ਦੇ ਵਿੱਚ ਥੋੜਾ ਜਿਹਾ ਵਾਈਟ ਰੰਗ ਹੈਗਾ, ਉਹਦੇ ਤੇ ਬਾਈ ਕਹਿੰਦਾ ਵੀ ਬੱਚੇ ਕਲਫ ਜੀ ਜਾਂ ਕਾਲਸ ਲਾ ਦਿੰਦੇ ਆ ਵੀ ਮੱਝਾਂ ਸਾਰੀਆਂ ਬਾਕੀ ਕਾਲੀਆਂ ਐ। ਸੋ ਇਹ ਚੀਜ਼ ਪਹਿਲਾਂ ਹੀ ਤੁਹਾਨੂੰ ਦੱਸਤੀ ਹੈ, ਧਿਆਨ ਚ ਰੱਖ ਲਓ ਬਾਈ। ਕਰ ਲੈਂਦੇ ਗੋਹਾ। ਸੋ ਹੁਣ ਹਵਾਨਾ ਦੇਖੋ ਦੋਸਤੋ ਇਹਦਾ, ਕਿਉਂਕਿ ਪਸ਼ੂ ਜਦੋਂ ਗੋਹਾ ਕਰਦਾ ਉਦੋਂ ਪੱਕਾ ਹਵਾਨਾ ਵੀ ਹੋਵੇ ਭਾਵੇਂ ਉਹ ਦਿਸ ਜਾਂਦਾ ਸਹੀ ਆਪਾਂ ਨੂੰ। ਸੋ ਇਹ ਝੋਟੀ ਵਿਕਰੀ ਵਾਸਤੇ ਦੋਸਤੋ, ਤੇ ਉਸੇ ਵੀਰ ਕੋਲੋਂ ਅੱਜ ਵੀਡੀਓ ਦਿਖਾ ਰਹੇ ਹਾਂ ਜਿਹਦੀ ਪਹਿਲਾਂ ਝੋਟੀ ਬੜੀ ਚੰਗੀ ਕੀਮਤ ਉੱਤੇ ਜਿਹੜੀ ਉਹ ਵਿਕੀ ਸੀ। ਹਵਾਨਾ ਫੇਰ ਦੇਖ ਲਓ, ਮਸਤ ਜੀ ਝੋਟੀ ਹੈ। ਥੋੜਾ ਜਿਹਾ ਇਹ ਹੋ ਜਾਂਦਾ ਵੀ ਜਿਵੇਂ ਤੁਸੀਂ ਦੇਖੋ ਬਾਕੀਆਂ ਦੇ ਗਲ 'ਚ ਰੱਸੇ ਪਾਏ ਵੇ ਹੈ, ਇਹਦੇ ਨਾਲ ਧਲਿਆਰਾ ਪਾ ਲਿਆ ਵੀ ਪਸ਼ੂ ਸੋਹਣਾ ਵੀ ਲੱਗਦਾ, ਥੋੜਾ ਕਾਬੂ ਸੌਖਾ ਆ ਜਾਂਦਾ। ਉਹ ਵੈਸੇ ਸੀਲ ਸ਼ਰੀਫ ਹੀ ਆ, ਜੁਗਾਲੀ ਇਹਨੇ ਬੰਦ ਨਹੀਂ ਕੀਤੀ, ਜਦੋਂ ਦੇ ਇੱਥੇ ਖੜੇ ਆ ਉਦੋਂ ਦਾ ਆਪਦਾ ਮਸਤੀ ਦੇ ਵਿੱਚ ਇਹ ਗਾਲਾ ਕਰ ਰਹੀ ਹੈ। ਅੱਗੇ ਤਿੰਨ ਮੱਝਾਂ ਹੋਰ ਸੂਣ ਵਾਲੀਆਂ, ਉਹਦੇ ਕਰਕੇ ਬਾਈ ਜੀ ਹੋਰੀ ਇਹਨੂੰ ਅੱਜ ਸੇਲ ਕਰ ਰਹੇ। ਹਵਾਨਾ ਹੁਣ ਦੇਖ ਲਓ, ਵੈਸੇ ਪੱਕੇ ਹਵਾਨੇ ਦੀ ਝੋਟੀ ਹੈ। ਮੱਥੇ 'ਚ ਫੁੱਲ ਦੀ ਗੱਲ ਕੀਤੀ ਸੀ, ਤੁਹਾਨੂੰ ਮੱਥਾ ਥੱਲਿਓਂ ਦਿਸੂਗਾ ਕਿਉਂਕਿ ਬੱਚੇ ਉੱਤੋਂ ਵਾਲ ਤਾਂ ਰੰਗ ਦਿੰਦੇ ਆ, ਪਰ ਜਿਹੜਾ ਬੱਲ ਹੈ ਉਹ ਉਵੇਂ ਤੁਹਾਨੂੰ ਇੱਥੋਂ ਦਿਸ ਸਕਦਾ। ਸੋ ਇਹ ਚੀਜ਼ ਤੁਸੀਂ ਧਿਆਨ 'ਚ ਰੱਖਣੀ ਹੈ। ਬਾਕੀ ਢਾਂਚਾ ਝੋਟੀ ਦਾ ਸੋਹਣਾ ਹੈ, ਨੰਬਰ ਸਕਰੀਨ ਉੱਤੇ ਚੱਲੀ ਜਾਂਦਾ, ਕਾਲ ਇਸ ਨੰਬਰ ਤੇ ਕਰ ਲਿਓ। ਹਵਾਨੇ ਦੀ ਜੇ ਗੱਲ ਕਰੀਏ ਤਾਂ ਜੇ ਹੁਣ ਸਾਈਡ ਨੂੰ ਜਾਊਗੀ ਤਾਂ ਫਿਰ ਥੋੜਾ ਨੋਟ ਕਰ ਲਿਓ ਜੀ। ਇਸ ਤਰ੍ਹਾਂ ਦਾ ਥਣ ਫਿਲਹਾਲ ਬੈਕ ਸਾਈਡ ਤੋਂ ਦਿਸਦਾ ਹੈ। ਮਾੜਾ ਬਾਈ ਪਰਲੇ ਪਾਸੇ।
ਜਿਹੜਾ ਇਹ ਥਣ ਛੋਟਾ ਦਿਖਾਉਂਦੀ ਜੀ ਪਹਿਲੇ ਪਾਸੇ ਵਾਲਾ ਮਾੜਾ ਜਿਹਾ, ਉਹ HF ਆਪਣੇ ਵੱਛੀ ਆ ਮਗਰ, ਉਹ ਸੂਤ ਗਈ ਇਹਨੂੰ ਇੱਕ ਦਿਨ।
ਅੱਛਾ, ਉਹ ਬਰਾਬਰ ਸੀ।
ਉਹ ਬਰਾਬਰ ਆ ਜਮਾ, ਜੋ ਸੂਣ ਵੇਲੇ ਜਮਾ ਸਹੀ ਬਰਾਬਰ ਕਰ ਜੂ ਜੀ।
ਠੀਕ ਹੈ।
ਇਹ ਸੀਲ ਬਹੁਤ ਆ, ਵੱਛੀਆਂ ਚੁੰਘ ਜਾਂਦੇ ਸੀ ਤਾਂ ਹੀ ਵੱਛੀਆਂ ਤੋਰੇ ਲਿਆਂਦੀ ਹੈ ਜੀ।
ਅੱਛਾ, ਬਰਾਂਡੇ 'ਚ ਦੋਸਤੋ ਬਾਈ ਦੀਆਂ ਵੱਛੀਆਂ ਹੈ।
ਇਹ ਬਾਹਰਲੇ ਬਰਾਂਡੇ 'ਚ ਉੱਥੇ ਗਾਵਾਂ ਕੋਲ ਹੁੰਦੀ।
ਬਾਈ ਕਹਿੰਦਾ ਵੀ ਉਹਨਾਂ ਚੋਂ ਇੱਕ ਵੱਛੀ ਇਹਦਾ ਥਣ ਉਹ ਚੁੰਘ ਗਈ, ਜਿਹਦੇ ਕਰਕੇ ਇੱਧਰਲਾ ਪਾਸੇ ਦਾ ਥਣ ਛੋਟਾ ਲੱਗੂਗਾ, ਵੈਸੇ ਬਰਾਬਰ ਹੀ ਹੈ। ਖੈਰ ਉਹ ਤੁਸੀਂ ਜਦੋਂ ਚੇਪਾ ਕੱਢਣ ਲੱਗੋਗੇ ਉਦੋਂ ਵੀ ਪਾਸ ਹੋ ਜਾਣੀ ਹੈ। ਸੋ ਫਿਲਹਾਲ ਇੱਕ ਹੀ ਨਗ ਅੱਜ ਦੀ ਇਸ ਵੀਡੀਓ 'ਚ ਤੁਹਾਨੂੰ ਦਿਖਾਉਣਾ ਸੀ, ਉਹ ਤੁਸੀਂ ਦੇਖ ਚੁੱਕੇ ਹੋ। ਧੰਨਵਾਦ ਵੀਡੀਓ ਦੇਖਣ ਲਈ।